Rakesh Kumar ji, care of Vijay Kumar Rakesh Kumar, opposite Gurdwara Kalgidhar, Khanna.
ਕੀ ਹੋਇਆ ਸੀ ਅੱਜ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ 10 ਬੰਦੇ ਦੀ ਟੀਮ ਪੁਲਿਸ ਦੀ ਸੀ। ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ ਤੇ ਮੈਂ ਦੱਸ ਰਿਹਾ ਜੀ। ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ, ਸਾਡੇ ਕੋਲ ਕੱਲੇ ਕੱਲੇ ਸੌਦੇ ਦਾ ਬਿੱਲ ਹੈ, ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਉਂਦਾ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂਨ ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਦੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ। ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਮਾਲ ਓਰੀਜਨਲ, 1% ਵੀ ਕੋਈ ਕਹਿ ਦੇਵੇ ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ 2 ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਇੱਥੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ 10 ਮਿੰਟ ਕਰ, ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲਾ ਲਏ, ਲੈ ਲਏ, ਸਾਡਾ DVR ਲਾ ਉੱਪਰੋਂ ਲਾ ਲਿਆ ਜੋ ਵੀ ਆਇਆ। SHO ਸਾਹਿਬ ਨੇ ਕਿਹਾ ਵੀ ਇਹਨਾਂ ਲਾਓ DVR। ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਤੈਨੂੰ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦਾ ਤੈਨੂੰ ਨਾਲੇ ਤੂੰ ਤੈਨੂੰ ਕਰਾਂਗੇ ਤੇਰੇ ਪਰਚਾ। ਇਸ ਕਹਿੰਦਾ ਕੋਈ ਨਹੀਂ, ਕਹਿੰਦਾ ਫਿਰ ਇਹਨੇ ਰਿਕੁਐਸਟ ਕੀਤੀ, ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਨਹੀਂ ਮੰਗਦਾ, ਤੇ ਤੁਸੀਂ ਕਮ ਸੇ ਕਮ ਮੈਨੂੰ ਦੱਸ ਤਾਂ ਦਿਓ ਵੀ ਕੀ ਅਸੀਂ ਸਾਡੇ ਕੋਲ ਕੋਈ ਡੁਪਲੀਕੇਟ ਮਾਲ, ਸਾਨੂੰ ਇੱਕ ਵੀ ਸੈਂਪਲ ਚੈੱਕ ਕਰਾ ਲਓ ਵੀ ਕੋਈ ਡੁਪਲੀਕੇਟ ਹੈ, ਅਸੀਂ ਦੋ ਹਰਜਾਨਾ ਭਰਨ ਨੂੰ ਤਿਆਰ ਹੈ। ਇਹਨਾਂ ਬੰਦਿਆਂ ਨੇ ਕੋਈ ਸੁਣੀ ਨਹੀਂ, ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਨੇ, ਉਹ ਸਰਦਾਰ ਜੀ ਸਤਨਾਮ ਸਿੰਘ ਹਾਂਜੀ, ਮੇਰੇ ਦੋਨੇ ਫੋਨ ਮੇਰੇ ਹੀ ਫੜ ਲਈ ਜਾਂਦੀ, ਫੋਨ ਮੁੰਡੇ ਦਾ ਵੀ ਆਇਆ, ਉਹਦਾ ਹੀ ਫੋਨ ਫੜ ਲਿਆ। ਨਹੀਂ, ਸਟਾਫ ਨੂੰ ਤਾਂ ਕਹਿ ਦੇਣਾ ਵੀ ਤੁਸੀਂ ਅੰਦਰ ਚਲੋ ਜਾਂ ਬਾਹਰ ਚਲੋ, ਵੀ ਤੁਸੀਂ ਇਕੱਲੇ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ
ਮੇਰਾ ਵੀ ਫੋਨ ਲੈ ਲਿਆ। ਸਰ, ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ MLA sir ਨੂੰ ਕਾਲ ਕੀਤਾ ਕਿ ਅਸੀਂ 70 ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ। ਮੇਰਾ ਫੋਨ ਲੈ ਲਿਆ ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ, ਉਹ ਜੋ ਵੀ ਆਏ ਸੀਗੇ ਮੈਨੂੰ ਉਹਨਾਂ ਦਾ ਨਹੀਂ ਪਤਾ, SHO sir ਸੀਗੇ। ਆ ਦੇਖੋ ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ। ਭਈਆ ਦੇਖੋ ਸਮਾਨ ਸਾਰਾ ਗੇਰੀ ਗਏ। ਫਿਰ ਇੱਧਰੋਂ ਮੈਨੂੰ ਨਹੀਂ ਪਹਿਲਾਂ, ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਉਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੈਂਡ ਕੱਲੇ ਸੀ। ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ ਕੰਮ, ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੀ ਭਈਆ, 70 ਸਾਲ ਦਾ ਕੰਮ ਹੋ ਗਿਆ।
ਸਾਡਾ 70 ਸਾਲ ਦਾ ਕੰਮ ਹੈ ਸਾਡਾ ਪੁਰਾਣਾ ਕੰਮ।
ਫਿਰ ਉਸ ਤੋਂ ਬਾਅਦ ਦੇਖੋ, ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਮੇਰੀ ਫਰਮ ਦਾ ਨਾਮ ਹੈ ਵਿਜੇ ਕੁਮਾਰ ਕੇਸ਼ ਕੁਮਾਰ। ਮੈਂ ਸਰ ਬੈਂਕ ਗਿਆ ਹੋਇਆ ਸੀਗਾ ਉਸ ਟਾਈਮ, ਮੈਨੂੰ ਪਿੱਛੋਂ ਫੋਨ ਆਏ, ਸਾਰੇ EMPLOYEES ਦੇ ਪਾਪਾ ਦੇ ਫੋਨ ਆਏ ਕਿ ਤੂੰ ਭਾਈ ਦੁਕਾਨ ਤੇ ਆ ਵਾਪਸ। ਮੈਂ ਆਇਆ, ਉਹ ਦੇਖਿਆ, ਕਹਿੰਦੇ ਅਸੀਂ ਕਾਪੀਰਾਈਟ ਵਾਲੇ ਆ ਤੇ ਅਸੀਂ ਸਾਰਾ ਮਾਲ ਇਹਨਾਂ ਨੇ ਸਾਡਾ ਫਰਸ਼ ਤੇ ਢੇਰੀ ਕੀਤਾ ਹੋਇਆ ਸੀਗਾ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਸਰ ਤੁਹਾਡੇ ਕੋਲ ਕੋਈ ਉਹ ਹੈਗਾ ਜੀ, ਕੋਈ ਸਰਚ ਵਾਰੰਟ ਜਾਂ ਕੁਛ ਹੈਗਾ? ਤੁਸੀਂ ਮੇਰਾ ਆਂਦੇ ਸਾਰ DVR ਉਤਾਰਿਆ ਕੈਮਰੇ ਦਾ। DVR, ਹਾਂਜੀ, ਪੁਲਿਸ ਵਾਲਿਆਂ ਨੇ ਉਤਾਰਿਆ ਜੀ। ਹਾਂਜੀ, SHO ਸਾਹਿਬ ਕਹਿੰਦੇ ਹੁਣ ਤੈਨੂੰ ਮੈਂ ਪ੍ਰੂਫ ਦਵਾਂ ਕਿ ਮਤਲਬ ਕਿ DVR ਕਿਵੇਂ ਉਤਾਰੀਦਾ ਹੈ। ਕਹਿੰਦੇ ਇਹਨੂੰ ਦਿਓ ਪ੍ਰੂਫ। ਮੈਂ ਚਾਹ ਵਗੈਰਾ ਮੰਗਾਈ ਸੀ ਇਹਨਾਂ ਵਾਸਤੇ, ਬਿਸਕੁਟ ਵਗੈਰਾ ਮੰਗਾਏ ਸੀਗੇ। ਮੈਨੂੰ ਕਹਿੰਦੇ ਇਹਦੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਚਾਹ ਨਹੀਂ ਪੀਣੀ ਇਹਦੀ, ਇਹਨੂੰ ਵਿੱਚ ਬਿਠਾਓ, ਇਹਨੂੰ ਦੱਸੀਏ ਕਿ ਕੀ ਕਰਦੀ, ਇਹਨੂੰ ਪਤਾ ਲੱਗੇ ਕਿ ਪੁਲਿਸ ਹੁੰਦੀ ਕੀ ਹੈ। ਇਹਨਾਂ ਨਾਲ ਮੈਂ ਇਹਨਾਂ ਨੂੰ ਬਿੱਲ ਦਿਖਾਇਆ, ਮੈਂ ਕਿਹਾ ਸਰ ਦੇਖੋ, ਇਹ ਕਹਿੰਦੇ ਤੁਹਾਡਾ ਮਾਲ ਸਾਰਾ ਨਕਲੀ ਹੈ। ਮੈਂ ਕਿਹਾ ਸਰ ਮੇਰੇ ਕੋਲ 4000 ਆਈਟਮ ਉੱਪਰ ਹੈ, ਮੈਂ ਸਾਰੀ ਆਈਟਮ ਦਾ ਮੇਰਾ ਟੋਟਲ ਬਿੱਲ ਆਉਂਦਾ ਹੈ, ਸਾਰੀ ਆਈਟਮ ਮੈਂ ਬਿੱਲ ਨਾਲ ਵੇਚਦਾ ਹੈ। ਮੈਨੂੰ ਦੱਸੋ ਇਹਦੇ 'ਚ ਨਕਲੀ ਕਿਵੇਂ ਹੋ ਜਾਊਗਾ? ਕਹੇ ਤੁਸੀਂ ਕੋਲਗੇਟ ਤੁਹਾਡੀ ਸਾਰੀ ਨਕਲੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਬਸ ਨਕਲੀ ਹੈ। ਮੈਂ ਕਿਹਾ ਸਰ ਮੇਰੇ ਕੋਲ ਬਿੱਲ ਹੈਗੇ ਨੇ ਸਾਰੇ। ਮੈਂ ਉਹਨਾਂ ਨੂੰ ਕਿਹਾ ਇਹ ਗੱਲ, ਮੈਂ ਬਲਕਿ ਟਿਊਬ ਵੀ ਖੋਲ ਕੇ ਦਿਖਾਤੀ। ਮੈਂ ਕਿਹਾ ਦੇਖੋ ਉਹ ਜਿਹੜੀ ਨਮਕ ਵਾਲੀ ਪੇਸਟ ਆਉਂਦੀ ਹੈ, ਮੈਂ ਉਹਨਾਂ ਨੂੰ ਖੋਲ ਕੇ ਦਿਖਾਤੀ ਕਿ ਆਹ ਦੇਖੋ ਜੀ, ਦੱਸੋ ਇਹ 'ਚ ਕਿਵੇਂ ਨਕਲੀ ਹੈ, ਜੇ ਨਕਲੀ ਕਿਵੇਂ ਜਾਂ ਅਸਲੀ ਕਿਵੇਂ ਹੈ।
ਕੀ ਕੀ ਸਮਾਨ ਇਹਨੇ ਤੁਹਾਡੇ?
ਆਹ ਦੇਖੋ ਤੁਹਾਡੇ ਸਾਹਮਣੇ ਕੋਲਗੇਟ ਆ ਸਾਰੀਆਂ, ਸਾਰੇ ਖਾਨ ਘੱਟੋ ਘੱਟ 4, 4.5 ਲੱਖ ਰੁਪਏ ਦੀ ਇਹ ਡਕੈਤੀ ਹੋਈ ਨਹੀਂ ਸੀ ਮੇਰੇ ਨਾਲ ਇੱਕ ਤਰ੍ਹਾਂ ਦੀ।
ਕਦੀ ਕੋਲਗੇਟ ਤੇ ਆ
Colgate, Harpic, Veet, all out, ਇਹ ਕੰਪਨੀਆਂ ਦਾ। ਫਿਰ ਸਾਰੀ ਕੰਪਨੀਆਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਅਸੀਂ ਬੰਦਾ ਨਹੀਂ ਭੇਜਿਆ ਹੈਗਾ, ਕਿਉਂਕਿ ਮੈਨੂੰ ਸਾਰੀ ਕੰਪਨੀਆਂ ਨੂੰ ਪਤਾ ਕਿ ਮੈਂ ਜਿਹੜਾ ਕੰਮ ਕਰਦਾ, ਮੈਂ ਡਿਸਟ੍ਰੀਬਿਊਟਰ ਚੈਨਲ ਥਰੂ ਹੀ ਕਰਦਾ, ਡਿਸਟ੍ਰੀਬਿਊਟਰਸ ਮੇਰੇ ਨਾਲ ਖੜੇ ਨੇ। ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਮੈਂ ਡਾਇਰੈਕਟ ਕੰਪਨੀ ਦੀ ਬਿਲਿੰਗ ਨਹੀਂ ਦੇ ਸਕਦਾ ਕਿਉਂਕਿ ਮੈਂ ਡਿਸਟ੍ਰੀਬਿਊਟਰ ਨਹੀਂ ਹੈਗਾ, ਮੈਂ ਗੋਦਰੇਜ ਦਾ ਡਿਸਟ੍ਰੀਬਿਊਟਰ, ਮੇਰੇ ਤੋਂ ਗੋਦਰੇਜ ਦਾ ਬਿੱਲ ਲੈ ਲਓ ਜਿਹਦੇ 'ਚ ਗੋਦਰੇਜ ਲਿਖਿਆ ਹੋਇਆ ਉੱਪਰ ਕੰਪਨੀ ਦਾ। ਠੀਕ ਹੈ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਨਹੀਂ ਮੰਨਣੀ, ਨਹੀਂ ਤੁਹਾਡਾ ਡਿਸਟ੍ਰੀਬਿਊਟਰ ਨਕਲੀ ਵੇਚ ਰਿਹਾ। ਫਿਰ ਤੁਹਾਨੂੰ ਡਕੈਤੀ ਹੋਈ ਮੇਰੇ ਨਾਲ ਅੱਜ। ਉਹ 4, 4.5 ਲੱਖ ਦਾ ਮਾਲ ਇਕੱਠਾ ਕਰ ਲਿਆ, ਮੇਰੇ EMPLOYEE ਬਾਹਰ ਕੱਢਤੇ, ਸਾਡੇ ਫੋਨ ਲੈ ਲਏ ਤਿੰਨਾਂ ਦੇ ਕਿ ਅਸੀਂ ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ, ਕਿ ਜਿਵੇਂ ਅਸੀਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਹਾਂ। ਮਤਲਬ ਸਾਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਅਸੀਂ ਬਹੁਤ ਵੱਡੇ ਕ੍ਰਿਮੀਨਲ, ਜਿਵੇਂ ਆਪਣੇ ਆਪ ਨੂੰ ਹੁੰਦਾ ਮਹਿਸੂਸ, ਬੜੀ ਗਿਲਟ ਫੀਲ ਹੋਈ ਮੈਨੂੰ। ਇਹਨਾਂ ਨੇ ਮੈਨੂੰ ਬਾਹਾਂ ਤੋਂ ਫੜ ਕੇ ਗੱਡੀ 'ਚ ਬਿਠਾਇਆ
ਕਿਵੇਂ ਭਰਾ?
ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਨੇ ਜੀ। ਮੈਂ ਬੜੀ ਇਹਨਾਂ ਨੂੰ ਰਿਕੁਐਸਟ ਕੀਤੀ, ਸਰ ਸੌਰੀ, ਮੈਂ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ, ਮੈਨੂੰ ਮਾਫ ਕਰੋ, ਠੀਕ ਹੈ, ਪਰ ਮੈਂ ਕੋਈ ਗਲਤ ਇੰਟੈਂਸ਼ਨ ਨਾਲ ਤੁਹਾਨੂੰ ਨਹੀਂ ਕੁਝ ਬੋਲਿਆ ਕਿ ਮੇਰੀ ਬੇਇੱਜ਼ਤੀ ਹੋਈ ਨਹੀਂ। ਮੇਰੇ 70 ਸਾਲ ਪੁਰਾਣੀ ਫਰਮ ਹੈ। ਮੈਂ ਅਗਰ ਮੇਰਾ ਤੁਸੀਂ ਇਹ ਇਲਜ਼ਾਮ ਲਾਤਾ ਮੇਰੇ ਤੇ ਕਿ ਇਹ ਮਾਲ ਨਕਲੀ ਵੇਚਦੇ ਆ, ਮੈਂ ਕਿਹਾ ਮੇਰਾ ਸਾਰਾ ਟ੍ਰੇਡ ਖਤਮ ਹੋ ਜਾਊਗਾ। ਤੁਸੀਂ ਮੇਰਾ ਪ੍ਰੂਫ ਕਰ ਦਿਓ, ਇੱਕ ਵੀ ਪੀਸ ਪ੍ਰੂਫ ਕਰ ਦਿਓ ਕਿ ਮੇਰੀ ਦੁਕਾਨ ਤੇ ਇੱਕ ਆਈਟਮ ਵੀ ਨਕਲੀ ਹੈ। ਮੈਂ ਕਿਹਾ ਮੈਂ ਜੋ ਹਰਜਾਨਾ ਕਹੂੰਗਾ ਮੈਂ ਉਹ ਹਰਜਾਨਾ ਭਰੂੰਗਾ, ਮੈਂ ਦੁਕਾਨ ਦਾ ਸ਼ਟਰ ਦਾ ਲੋਕ ਲਾ ਦੂੰਗਾ ਉਸੇ ਦਿਨ।
ਕੋਈ ਹੋਰ ਵੀ ਗੱਲ ਹੋਈ ਹੈ ਕੋਈ ਲੈਣ ਦੇਣ ਦੀ?
ਫਿਰ ਮੈਂ ਥਾਣੇ ਜਦ ਬੈਠਾ ਸੀਗਾ ਤੇ ਮੈਨੂੰ ਇਹ ਸਤਨਾਮ ਸਿੰਘ ਜਿਹੜਾ ਚੋਰ ਇਹਨਾਂ ਦਾ ਹਰੀ ਪੱਗ ਵਾਲੇ ਸਾਹਿਬ ਨੇ ਉਰੇ, ਇਹ ਕਹਿੰਦੇ ਮੈਂ ਕਿਹੜੀ ਫਰਮ ਤੋਂ ਕਹਿ ਰਹੇ ਸੀਗੇ?
ਬ੍ਰਾਈਟ ਪਤਾ ਨਹੀਂ।
ਨਹੀਂ, ਇਹ 34 ਸੈਕਟਰ ਦੇ ਵਿੱਚ ਕੋਈ ਫਰਮ ਇਹਨਾਂ ਦੀ ਕਾਪੀਰਾਈਟ ਵਾਲੀ ਹੈ। ਐਕਚੁਅਲੀ ਇਕੱਠੇ ਮਿਲੇ ਹੋਏ ਬਲੈਕਮੇਲਰਸ ਨੇ ਇਹ।
ਪੁਲਿਸ ਨੂੰ ਇਹਨਾਂ ਦੇ ਨਾਲ ਰਲਾ ਲੈਂਦੇ ਨੇ ਕਿ ਪੁਲਿਸ ਨੂੰ ਤਾਂ ਜਦੋਂ ਇਹ ਉੱਪਰੋਂ ਐਪਲੀਕੇਸ਼ਨ ਮਾਰਕ ਕਰਾਉਂਦੇ, ਪੁਲਿਸ ਨੂੰ ਨਾਲ ਚੱਲਣਾ ਪੈਂਦਾ ਹੈ। ਹੁਣ ਅਸੀਂ ਨਹੀਂ ਪਤਾ ਕਿ ਪੁਲਿਸ ਨਾਲ ਰਲੀ ਹੋਈ ਹੈ ਜਾਂ ਪੁਲਿਸ ਨੂੰ ਮਜਬੂਰਨ ਸਾਡੇ ਨਾਲ ਕੋਲ ਆਉਣਾ ਪੈਂਦਾ ਹੈ, ਇਹ ਸਾਨੂੰ ਨਹੀਂ ਪਤਾ। ਇਹ ਬੰਦਾ ਮੈਨੂੰ ਕਹਿੰਦਾ ਜੀ ਮਾੜਾ ਮੇਰੀ ਗੱਡੀ 'ਚ ਬੈਠੋ। ਮੈਂ ਕਿਹਾ ਜੀ ਠੀਕ ਹੈ। ਮੇਰੇ ਜੇਬ ਦੇ ਵਿੱਚ ਦੋ ਮੋਬਾਈਲ ਸੀਗੇ। ਮੈਨੂੰ ਇਹ ਦੋਨੋਂ ਮੋਬਾਈਲ ਇਹਨਾਂ ਨੇ ਕਹਿੰਦਾ ਤੂੰ ਆਪਣੀ ਗੱਡੀ 'ਚ ਰੱਖ ਦੇ ਤੇ ਮੇਰੇ ਨਾਲ ਆ ਕੇ ਮੇਰੀ ਗੱਡੀ 'ਚ ਬੈਠ। ਮੈਂ ਕਿਹਾ ਜੀ ਉਹਦਾ ਮਤਲਬ ਬਸ ਆਪਣੀ ਰਿਕਾਰਡਿੰਗਾਂ ਰਿਕੂਡਿੰਗਾਂ ਨਾ ਹੋਣ ਤੇਰੀ ਫੋਨ ਦੇ ਵਿੱਚ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਮੇਰੀ ਰਿਕਾਰਡਿੰਗ ਚੱਲ ਰਹੀ ਸੀਗੀ ਉਸ ਟਾਈਮ। ਮੈਂ ਆਪਣਾ ਫੋਨ ਰੱਖਤਾ ਉੱਥੇ, ਮੈਨੂੰ ਇਹਨੇ ਲਿਆ ਕੇ ਬੰਦੇ ਨੇ ਗੱਡੀ 'ਚ ਬਿਠਾਤਾ। ਮੈਨੂੰ ਕਹਿੰਦਾ ਦੱਸੋ। ਮੈਂ ਕਿਹਾ ਕੀ ਦੱਸੋ? ਮੈਂ ਕਿਹਾ ਤੂੰ ਪ੍ਰੂਫ ਕਰਕੇ ਮੇਰਾ ਮਾਲ ਨਕਲੀ ਹੈ। ਕਹਿੰਦਾ ਕੋਈ ਦੇਖ ਲਓ, ਸੈਟਿੰਗ ਕਰ ਲੈਂਦੇ ਆਪਾਂ। ਮੈਂ ਕਿਹਾ ਸੈਟਿੰਗ ਮੈਂ ਤੇਰੇ ਨਾਲ ਤਾਂ ਕਰਾਂ ਜੇ ਮੇਰਾ ਮਾਲ ਨਕਲੀ ਹੋਵੇ ਜਾਂ ਮੇਰਾ ਮਾਲ ਗਲਤ ਹੋਵੇ ਜਾਂ ਮੈਂ ਚੋਰ ਹੋਵਾਂ ਕਿਸੇ ਗੱਲ 'ਚ, ਮੈਂ ਤਾਂ ਤੇਰੇ ਨਾਲ ਸੈਟਿੰਗ ਕਰਾਂ। ਫਿਰ ਤਾਂ ਮੈਂ ਤੈਨੂੰ ਆਂਦੇ ਸਾਰ ਕਹਿੰਦਾ ਕਿ ਬੋਲੇ ਕੀ ਲੈਣਾ ਕਿ ਚੱਲ ਤੂੰ ਬਾਹਰ ਫਟਾਫਟ ਪੈਸੇ ਲੈ ਕੇ। ਪਰ ਆਪਣੀ ਕੋਈ ਇੰਟੈਂਸ਼ਨ ਨਹੀਂ ਹੈਗੀ ਇਹੋ ਜਿਹਾ ਗਲਤ ਕੰਮ ਕਰਨ ਦੀ, ਨਾ ਆਪਾਂ ਗਲਤ ਕੰਮ ਕੀਤਾ ਹੈ। ਹਰ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ, ਹਰ ਇੱਕ ਚੀਜ਼ ਦਾ MRP ਨਾਲ ਹੈ, ਕੰਪਨੀ ਤੋਂ ਮਾਲ ਆਂਦਾ ਸਾਰਾ। ਕਹਿੰਦਾ ਜੀ ਮੈਂ ਤੁਹਾਡੀ ਆਪਣੇ ਸਾਹਿਬ ਨਾਲ ਗੱਲ ਕਰਾਉਣਾ। ਕੋਈ ਇਹਦਾ ਸਾਹਿਬ ਹੈ, ਦੱਤ ਦੱਤ ਕੋਈ ਸਾਹਿਬ ਹੈ ਇਹਦਾ। ਕਹਿੰਦਾ ਮੈਂ ਉਹਨਾਂ ਨਾਲ ਗੱਲ ਕਰਾਉਣਾ, ਤੁਹਾਨੂੰ ਉਹ ਦੱਸ ਦੂਗਾ ਕਿ ਕਿੰਨੇ ਕੁ ਪੈਸੇ ਦੇ ਵਿੱਚ ਤੁਹਾਡੀ ਸੈਟਿੰਗ ਹੋਣੀ।
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ, ਤੇ DVR ਤੱਕ ਚੱਕੇ ਨੇ, ਕੀ ਹੈਗਾ?
ਸਰ, DVR ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਕਿੱਦਾਂ ਕਹਿ ਸਕਦੇ ਜਦ ਕੋਲ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਸਰ, ਪੱਕਾ ਬਿੱਲ ਦੇ ਸਕਦਾ ਕੋਈ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ ਸਕਦਾ?
ਤੇ
ਕੰਪਨੀ ਵਾਲੇ ਜਾਲੀ ਮਾਲ ਦਾ ਪੱਕਾ ਬਿੱਲ ਦੇ ਸਕਦੇ?
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਰ ਪਿਕ ਸਰ ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਰਿਪੋਰਟ ਕਿੱਥੇ ਹੈ?
ਕਿੱਥੇ ਆ ਰਿਪੋਰਟ ਜੀ?
ਕੋਈ ਰਿਪੋਰਟ ਦੀ ਕਾਪੀ ਕਿੱਥੇ ਹੈ ਜੀ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ
ਫੋਟੋਆਂ ਫੋਨ 'ਚ ਨੇ।
ਫੋਟੋ ਅੰਦਰ ਹਾਰਡ ਕਾਪੀ ਦਿਖਾਓ ਨਾ ਕਿੱਥੇ।
ਹੈਗੀ ਹੈ ਸਰ, ਕਾਪੀ ਵੀ ਸਰ, ਉਹਦੀ ਕਾਪੀ ਵੀ ਆ ਜਾਂਦੀ ਹੈ।
ਤੁਸੀਂ ਰੇਡ ਕਰਨ ਚੱਲੇ ਹੋ, ਫੋਟੋਆਂ ਚੱਲੇ
ਨਹੀਂ, ਤੁਸੀਂ ਕਿਵੇਂ ਜਿਵੇਂ ਕਹਿੰਦੇ ਵੀ ਜਾਲੀ ਹੁੰਦਾ, ਕਿਵੇਂ ਸਾਬਤ ਕਰੋਗੇ?
ਸਰ, ਉਹ ਵੀ ਸਾਬਤ ਕਰ ਦਾਂਗੇ, ਹੁਣ ਦੁਬਾਰੇ ਭੇਜ ਦੇਣਾ।
ਆ ਕਹਿੰਦੇ ਇਹ ਨਕਲੀ ਹੈ।
ਸਰ ਇਹਨੂੰ ਸਰ
ਆ ਪੁੱਛੋ ਮੜੇ ਕਿਵੇਂ ਕਰੋ ਇਹਨਾਂ ਬ੍ਰਸ਼ ਲਿਆ ਕੇ ਦਿਓ।
ਇਹਨੂੰ ਰਹਿਣ ਦਿਓ।
ਕੰਪਨੀ ਤੋਂ ਹੀ ਹੈ ਸਰ ਮੈਂ ਵੀ, ਸੰਦੀਪ ਸ਼ਰਮਾ। ਹਾਂਜੀ ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34। ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ।
ਤੇ ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਹਿ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ।
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ।
ਇੱਥੇ ਅੱਜ ਆਪਣਾ ਖੰਨਾ ਸਿਟੀ 1 ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।